ਜੋ ਸ਼੍ਰੀਨਗਰ ਦੇ ਅੰਦਰ ਸ਼ਤਾਬਦੀ ਦੇ ਸਬੰਧਤ ਪ੍ਰੋਗਰਾਮ ਹੋਇਆ ਉਹਦੇ ਵਿੱਚ ਗੁਰਮਤਿ ਸਿਧਾਂਤਾਂ ਦੀਆਂ ਢੱਗੀਆਂ ਉੱਡੀਆਂ ਗੁਰੂ ਦਾ ਅਤਬ ਨਹੀਂ ਰਿਹਾ ਕੀ ਤੁਸੀਂ ਆਪਣੀ ਗਲਤੀ ਨੂੰ ਸਬਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਐਵੇਂ ਦਾ ਗਲਤ ਪ੍ਰੋਗਰਾਮ ਕਰਕੇ ਸੇ ਕਹਿਰਦਿਆਂ ਨੂੰ 6 ਵਜੇ ਆ ਗੁਰੂ ਦਾ ਅਦਬ ਕਾਇਮ ਨਹੀਂ ਰਿਹਾ ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਕੀ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ ਹਾਂ ਜਾਂ ਨਾ ਜਥੇਦਾਰ ਜੀ ਹਾਂਜੀ ਮੈਂ ਆਪਣੀ ਗਲਤੀ ਕਬੂਲ ਕਰਦਾ ਹਾਂ ਤੇ ਮੇਰਾ ਰੋਮ ਰੋਮ ਅਕਾਲ ਤੱਕ ਸਭ ਨੂੰ ਸਮਰਪਿਤ ਆ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਦਰ ਹੈ ਮੈਂ ਆਪਣੀ ਗਲਤੀ ਕਬੂਲ ਕਰਦਾ ਹਾਂ ਤੇ ਮੇਰਾ ਰੋਮ ਰੋਮ ਸਮਰਪਿਤ ਦੇਖੋ ਦੇਖੋ ਤੁਸੀਂ ਉੱਥੇ ਹਾਜ਼ਰ ਸੀ ਜੀ ਜਥੇਦਾਰ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ ਜਦੋਂ ਗਾਇਕ ਗਾ ਰਿਹਾ ਸੀ ਤੇ ਗਾਣੇ ਚੱਲ ਪਏ ਜਿਹੜੇ ਕਿ ਠੀਕ ਨਹੀਂ ਆ ਸਿੱਖ ਸਭਿਆਚਾਰ ਦੇ ਮੁਤਾਬਕ ਤੇ ਖਾਸ ਕਰਕੇ ਜਦੋਂ ਗੁਰੂਆਂ ਦੀ ਸ਼ਹੀਦੀ ਸ਼ਤਾਬਦੀ ਦੀ ਰਮਤ ਆਵੇ ਤਾਂ ਤੁਸੀਂ ਗਾਇਕ ਨੂੰ ਉੱਠ ਕੇ ਚੱਲਦੇ ਪ੍ਰੋਗਰਾਮ 'ਚ ਰੋਕਿਆ ਨਹੀਂ ਜਥੇਦਾਰ ਜੀ ਮੈਂ ਠੀਕ ਆ ਠੀਕ ਆ ਤੁਸੀਂ ਨਹੀਂ ਰੋਕਿਆ ਤੁਸੀਂ ਨਹੀਂ ਰੋਕਿਆ ਤੁਹਾਡੇ ਕੋਲੋ ਗਲਤੀ ਹੋਈ ਬੜੀ ਵੱਡੀ ਉਹ ਲੰਘਣਾ ਆਈ ਗੁਰੂ ਦਾ ਅਤਬ ਨਹੀਂ ਹੋਇਆ ਕੀ ਤੁਸੀਂ ਅਕਾਲ ਤਖਤ ਸਾਹਿਬ ਤੇ ਸਮੂਚੇ ਪੰਥ ਤੋਂ ਇਹਦੀ ਮਾਫੀ ਮੰਗਦੇ ਹੋ ਜੀ ਜਥੇਦਾਰ ਠੀਕ ਹੈ ਜੀ ਬੈਠੋ